ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। ਤੇ ਲੋ ਜੀ, ਚਾਹ ਤੋਂ ਸਟਾਰਟ ਹੈ ਜੀ ਸਾਡੀ ਮਾਰਨਿੰਗ। ਤੇ ਸਵੇਰੇ ਸਵੇਰੇ ਚਾਹ ਬਣ ਰਹੀ ਹੈ ਇੱਕ ਪਾਸੇ, ਤੇ ਨਾਲੇ ਮੈਂ ਬਣਾਣੀ ਹੈ ਸਬਜ਼ੀ। ਤੇ ਤੁਹਾਨੂੰ ਪਤਾ ਹੀ ਹੈ, ਸਭ ਤੋਂ ਪਹਿਲਾਂ ਗੈਸ ਦੇ ਉੱਤੇ ਚਾਹ ਹੀ ਬਣਾਈ ਜਾਂਦੀ ਹੈ। ਸਵੇਰੇ ਸਾਰੇ ਚਾਹ ਪਸੰਦ ਕਰਦੇ ਆ ਪੀਣਾ। ਤੇ ਇੱਕ ਪਾਸੇ ਰੱਖਿਆ ਹੋਇਆ ਮੈਂ ਆਪਣਾ ਗਰਮ ਪਾਣੀ, ਜੋ ਕਿ ਮੈਂ ਚਾਹ ਚੋਂ ਪਹਿਲਾਂ ਕੱਢ ਲਿਆ ਤਾ, ਚਾਹ ਦੇ ਪਾਣੀ ਚੋਂ, ਕਿਉਂਕਿ ਮੈਂ ਗਰਮ ਪਾਣੀ ਪੀਂਦੀ ਹੁੰਨੀ ਆ ਸਵੇਰੇ ਉੱਠ ਕੇ। ਤੇ ਕਟਹਲ ਮੈਂ ਧੋ ਸਮਾਰ ਕੇ ਰੱਖਤੀ ਤੀ ਰਾਤ, ਵੈਸੇ ਸਵੇਰੇ ਵੀ ਧੋਈ ਹੈ ਤੇ ਰਾਤ ਕੱਟ ਲਈ ਤੀ ਮੈਂ, ਕਿਉਂਕਿ ਟਾਈਮ ਲੱਗਦਾ ਨਾ ਫਿਰ, ਹਨਾ। ਤੇ ਧੋ ਸਮਾਰ ਕੇ ਰੱਖ ਲਈ ਤੀ ਔਰ ਇੱਕ ਪਾਸੇ ਮਸਾਲਾ ਤਿਆਰ ਕਰਿਆ ਹੋਇਆ ਮੇਰਾ। ਤੇ ਹੁਣ ਆਪਾਂ ਲਾਵਾਂਗੇ ਤੜਕਾ। ਤੁਹਾਨੂੰ ਦੱਸਦੀ ਹਾਂ ਕਿ ਮੈਂ ਕਟਹਲ ਦੀ ਸਬਜ਼ੀ ਕਿਵੇਂ ਬਣਾਨੀ ਹੈ, ਹਨਾ। ਤੇ ਜਿਹੜੇ ਢੰਗ ਨਾਲ ਮੈਂ ਬਣਾਨੀ ਆ, ਤੁਸੀਂ ਬਣਾ ਕੇ ਦੇਖਿਓ। ਤੇ ਮੈਂ ਬਿਲਕੁਲ ਫਰਾਈ ਨਹੀਂ ਕਰੂੰਗੀ ਕਟਹਲ ਨੂੰ। ਤੇ ਧੋ ਸਮਾਰ ਕੇ ਆਪਾਂ ਨੇ ਕਟਹਲ ਰੱਖ ਲਈ। ਜ਼ਿਆਦਾ ਬੜੇ ਪੀਸ ਨਹੀਂ ਹੈ ਕਰੇ ਹੋਏ, ਠੀਕ ਠੀਕ ਹੈ, ਮਤਲਬ ਛੋਟੇ ਛੋਟੇ ਪੀਸ ਕਰੇ ਹੈ, ਮੀਡੀਅਮ ਸਾਈਜ਼, ਹਨਾ, ਜੋ ਬੱਚੇ ਵੀ ਆਰਾਮ ਤੇ ਖਾ ਸਕਣ। ਤੇ ਲੋ ਜੀ, ਇੱਕ ਪਾਸੇ ਕੁੱਕਰ ਧਰ ਦਿਆ ਮੈਂ, ਤੇ ਇੱਕ ਪਾਸੇ ਮੇਰੀ ਚਾਹ ਵੀ ਬਣ ਕੇ ਹੋ ਗਈ ਹੈ ਰੈਡੀ। ਔਰ ਲਾਨੇ ਆ ਜੀ ਤੜਕੇ ਛੜਕੇ ਆਪਾਂ ਫਿਰ ਕਟਹਲ ਦੀ ਸਬਜ਼ੀ ਨੂੰ। ਤੇ ਕੁੱਕਰ ਹੋ ਜਾਊਗਾ ਗਰਮ। ਮੋਸਟਲੀ ਨਾ ਤੜਕੇ ਮੈਂ ਸਰੋਂ ਕੇ ਤੇਲ ਕੇ ਵਿੱਚ ਲਾਂਦੀ ਹੈ, ਰਿਫਾਈਨਡ ਆਇਲ ਬਿਲਕੁਲ ਯੂਜ਼ ਨਹੀਂ ਮੈਂ ਕਰਦੀ, ਹਾਨੀਕਾਰਕ ਹੈ ਨਾ ਸਿਹਤ ਦੇ ਲਈ। ਇਸ ਕਰਕੇ ਆਪਾਂ ਸਰੋਂ ਦੇ ਤੇਲ ਦੇ ਵਿੱਚ ਹੀ ਸਬਜ਼ੀ ਹੋਈ, ਦਾਲਾਂ ਹੋ ਗਈਆਂ, ਇਹ ਸਾਰੀ ਚੀਜ਼ਾਂ ਨੂੰ ਤੜਕੇ ਛੜਕੇ ਲਾਨੀ ਆ ਮੈਂ। ਤੇ ਲੋ ਜੀ, ਸਰੋਂ ਦਾ ਤੇਲ ਲੈ ਲਿਆ ਆਪਾਂ ਨੇ। ਤੇ ਹੁਣ ਆਪਣਾ ਜਦੋਂ ਐਨ ਚੰਗੀ ਤਰ੍ਹਾਂ ਸਰੋਂ ਦਾ ਤੇਲ ਗਰਮ ਹੋ ਜਾਊਗਾ, ਫਿਰ ਆਪਾਂ ਪਾਵਾਂਗੇ ਵਿੱਚ, ਕਿਆ ਕਹਿੰਦੇ ਆ ਉਹਨੂੰ, ਤੜਕਾ ਵਗੈਰਾ, ਹਨਾ, ਤੇ ਜੋ ਵੀ ਮੈਂ ਬਣਾਇਆ ਹੈ। ਤੇ ਲੋ ਜੀ, ਹੁਣ ਆਪਾਂ ਜੀਰਾ, ਜਮੈਣ ਤੇ ਇਹ ਜੋ ਮਸਾਲਾ ਹੈ ਨਾ, ਇਹਦੇ ਵਿੱਚ ਸਾਰਾ ਕੁਝ ਮਿਕਸ ਹੈ। ਇਲਾਇਚੀ ਵਗੈਰਾ ਹੋ ਗਈ, ਲੌਂਗ ਹੋ ਗਏ, ਦਾਲਚੀਨੀ ਹੋ ਗਈ, ਇਹ ਮਸਾਲੇ ਦੇ ਵਿੱਚ ਸਾਰੀ ਚੀਜ਼ਾਂ ਮਿਕਸ ਕਰੀਆਂ ਹੋਈਆਂ ਮੈਂ, ਜਿਹਦਾ ਆਪਾਂ ਤੜਕਾ ਲਾਵਾਂਗੇ। ਥੋੜ੍ਹੀ ਜਿਹੀ ਜਮੈਣ ਪਾਈ ਹੈ ਮੈਂ, ਤੇ ਇਹਦੇ ਨਾਲ ਬੈ ਨਹੀਂ ਹੁੰਦੀ ਜਮੈਣ ਦੇ ਨਾਲ। ਤੇ ਲੋ ਜੀ, ਐਨ ਚੰਗੀ ਤਰ੍ਹਾਂ ਗਰਮ ਹੋ ਗਿਆ ਤਾ ਤੇਲ। ਤੇ ਹੁਣ ਆਪਾਂ ਨੇ ਪਾਇਆ ਵਿੱਚ ਮਸਾਲਾ ਜੋ ਕਿ ਮੈਂ ਪੀਸ ਕੇ ਰੱਖਿਆ ਹੋਇਆ ਤਾ, ਟਮਾਟਰ, ਲਸਣ, ਹਰੀ ਮਿਰਚਾਂ, ਅਦਰਕ ਤੇ ਪਿਆਜ਼, ਹਨਾ। ਇਨ ਸਾਰਿਆਂ ਦੀ ਪਿਉਰੀ ਹੈ ਜਿਹੜੀ ਮੈਂ ਬਣਾਈ ਹੈ ਇਹ ਗ੍ਰੇਵੀ। ਇਹ ਪੂਰੀ ਤਰ੍ਹਾਂ ਐਨ ਚੰਗੀ ਤਰ੍ਹਾਂ ਆਪਾਂ ਨੇ ਭੁੰਨਣਾ ਹੈ ਇਹਨੂੰ, ਮਸਾਲੇ ਨੂੰ। ਤੇ ਜਦੋਂ ਐਨ ਚੰਗੀ ਤਰ੍ਹਾਂ ਭੁੰਨਿਆ ਜਾਊਗਾ, ਫਿਰ ਆਪਾਂ ਨੇ ਕਟਹਲ ਐਦਾਂ ਹੀ, ਧੋ ਸਮਾਰੀ ਹੋਈ ਹੈ ਮੇਰੀ, ਐਦਾਂ ਹੀ ਸਿੱਟ ਦੇਣੀ ਹੈ। ਬਿਲਕੁਲ ਤੁਹਾਨੂੰ ਤਲਣੇ ਦੀ ਜ਼ਰੂਰਤ ਨਹੀਂ ਹੈਗੀ। ਕਈ ਵਾਰ ਆਪਾਂ ਐਂ ਕਰਦੇ ਆ ਨਾ, ਪਹਿਲਾਂ ਤਲ ਕੇ ਸਾਈਡ 'ਚ ਕੱਢਦੇ ਆ, ਫਿਰ ਤੜਕਾ ਲਾਉਂਦੇ ਆ, ਫਿਰ ਵਿੱਚ ਸਿੱਟਦੇ ਆ, ਉਹਦੇ ਨਾਲ ਨਾ ਤੇਲ ਤੇਲ ਜਿਹਾ ਜ਼ਿਆਦਾ ਹੋ ਜਾਂਦਾ ਹੈ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਪਾਈ ਹੈ ਮੈਂ ਰੈੱਡ ਮਿਰਚੀ, ਜੋ ਕਿ ਦੇਗੀ ਮਿਰਚ ਕਹਿੰਦੇ ਆ ਜਿਹਨੂੰ, ਜੋ ਕਲਰ ਛੱਡਦੀ ਹੈ, ਹਨਾ, ਸਬਜ਼ੀ ਦੇ ਵਿੱਚ ਰੈੱਡ ਰੈੱਡ ਜਿਹਾ ਕਲਰ ਕਰ ਦਿੰਦੀ ਹੈ ਸਬਜ਼ੀ ਦਾ, ਉਹ ਵਾਲੀ ਮਿਰਚ ਪਾਈ ਹੋਈ ਹੈ ਮੈਂ। ਤੇ ਇੱਕ ਪਾਸੇ ਪਾ ਰਹੀ ਹਾਂ ਮੈਂ ਚਾਹ, ਕਿਉਂਕਿ ਬੱਚਿਆਂ ਨੇ ਵੀ ਚਾਹ ਪੀਣੀ ਹੈ, ਉੱਠਣਾ ਵੀ ਹਲੇ। ਤੇ ਲੋ ਜੀ, ਕਟਹਲ ਕੀ ਸਬਜ਼ੀ ਆਪਾਂ ਨੇ ਐਦਾਂ ਹੀ ਸਿੱਟਤੀ ਵਿੱਚ, ਦੇਖੋ।
ਬਿਲਕੁਲ ਫਰਾਈ ਨਹੀਂ ਕਰੀ ਹੈਗੀ ਮੈਂ। ਮਸਾਲਾ ਚੰਗੀ ਤਰ੍ਹਾਂ ਭੁੰਨ ਕੇ, ਜੋ ਆਪਾਂ ਗ੍ਰੇਵੀ ਵਗੈਰਾ ਆਮ ਸਬਜ਼ੀ ਦਾ ਤਿਆਰ ਕਰਦੇ ਹਾਂ ਜਿਸ ਤਰ੍ਹਾਂ, ਉਸ ਤਰ੍ਹਾਂ ਐਨ ਵਧੀਆ ਮਸਾਲਾ ਭੁੰਨ ਕੇ ਆਪਾਂ ਨੇ ਵਿੱਚ ਕਟਹਲ ਦੀ ਸਬਜ਼ੀ ਜੋ ਕੱਟੀ ਹੋਈ ਤੀ ਨਾ, ਧੋ ਸਮਾਰ ਕੇ ਰੱਖੀ ਹੋਈ ਤੀ, ਇਦਾਂ ਹੀ ਵਿੱਚ ਸਿੱਟਤੀ ਆਪਾਂ ਨੇ। ਤੇ ਹੁਣ ਚਾਰ ਪੰਜ ਸੀਟੀਆਂ ਲਵਾਵਾਂਗੇ ਆਪਾਂ। ਚਾਰ ਪੰਜ ਸੀਟੀਆਂ ਲਵਾ ਲਓ ਤੁਸੀਂ, ਪੰਜ ਲਵਾ ਲਓ, ਬਸ ਚਾਰ ਪੂਰੀਆਂ ਲਵਾ ਲਓ। ਜਦੋਂ ਪੰਜਵੀਂ ਲੱਗਣ ਲੱਗੂਗੀ ਨਾ, ਫਿਰ ਬੰਦ ਕਰ ਦਿਓ ਗੈਸ। ਫਿਰ ਤੁਸੀਂ ਖੋਲ ਕੇ ਦੇਖਿਓ, ਇੰਨੀ ਡਿਲੀਸ਼ੀਅਸ ਸਬਜ਼ੀ ਬਣਦੀ ਹੈ ਨਾ, ਬਹੁਤ ਜ਼ਿਆਦਾ। ਤੇ ਲੋ ਜੀ, ਪਾਣੀ ਮੈਂ ਥੋੜਾ ਜਿਹਾ ਰਸਮਿਸੀ ਜੀ ਬਣਾਵਾਂਗੀ, ਨਾ ਜ਼ਿਆਦਾ ਪਤਲੀ ਬਣਾਉਂਗੀ ਤੇ ਨਾ ਜ਼ਿਆਦਾ ਗਾੜ੍ਹੀ ਬਣਾਉਂਗੀ, ਕਿਉਂਕਿ ਗਾੜ੍ਹੀ ਬੱਚੇ ਖਾਂਦੇ ਨਹੀਂ ਹੈਗੇ ਔਰ ਜ਼ਿਆਦਾ ਪਤਲੀ ਵਧੀਆ ਨਹੀਂ ਲੱਗਦੀ ਹੈਗੀ, ਹਨਾ। ਤੇ ਹਿਸਾਬ ਜੇ ਦਾ ਪਾਣੀ ਪਾਓ ਵਿੱਚ, ਤਾਂ ਕਿ ਰਸਮਿਸੀ ਜੀ ਹੋ ਜੇ ਸਬਜ਼ੀ, ਹਨਾ, ਨਾ ਪਤਲੀ ਹੋਵੇ ਤੇ ਨਾ ਗਾੜ੍ਹੀ ਹੋਵੇ ਜ਼ਿਆਦਾ। ਤੇ ਰਸਮਿਸੀ ਜੀ ਹੀ ਬਣਾਈ ਹੈ ਜੀ ਮੈਂ, ਤੇ ਥੋੜਾ ਜਿਹਾ ਹੀ ਪਾਣੀ ਪਾਇਆ, ਜ਼ਿਆਦਾ ਨਹੀਂ ਪਾਇਆ। ਤੇ ਹੁਣ ਆਪਾਂ ਕਰਾਂਗੇ ਕੁੱਕਰ ਬੰਦ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ 'ਚ। ਹਲੇ ਪੱਕਣਾ ਜੀ ਸਬਜ਼ੀ ਨੇ, ਬਣਨਾ, ਹਲੇ ਕੱਚੀ ਹੈ। ਕੁੱਕਰ ਬੰਦ ਕਰ ਦਿੰਨੇ ਆ। ਇਹਦੇ ਵਿੱਚ ਮੈਂ ਲਾਲ ਮਿਰਚਾਂ ਪਾਈਆਂ ਹੋਈਆਂ। ਤੇ ਹੁਣ ਆਪਾਂ ਲਾਨੇ ਆ ਢੱਕਣ ਕੁੱਕਰ ਦਾ, ਤੇ ਚਾਰ ਸੀਟੀਆਂ ਪੂਰੀਆਂ ਲਵਾ ਕੇ ਪੰਜਵੀਂ ਦੇ ਵਿੱਚ ਮੈਂ ਬੰਦ ਕਰ ਦਾਂਗੀ। ਤੇ ਮੈਂ ਪਿਛਲੇ ਸਾਲ ਬਣਾਈ ਤੀ ਸਬਜ਼ੀ, ਯਾਨੀ ਪਿਛਲੀ ਗਰਮੀਆਂ 'ਚ, 6-7 ਮਹੀਨੇ ਹੋ ਗਏ ਮੈਨੂੰ ਬਣਾਈ ਨੂੰ, ਤੇ ਫਿਲਹਾਲ ਹੁਣ ਬਣਾਉਣ ਲੱਗੀ ਆ। ਕਈ ਵਾਰ ਦਿਮਾਗ 'ਚੋਂ ਬੰਦਾ ਨਿਕਲ ਵੀ ਜਾਂਦਾ ਆ ਵੀ ਕਿਸ ਤਰ੍ਹਾਂ ਧਰਨੀ ਹੈ। ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੈਂ ਸਹੀ ਤਰੀਕੇ ਨਾਲ ਬਣਾਈ ਹੈ। ਅਗਰ ਮੇਰੀ ਕੋਈ ਕਮੀ ਪੇਸ਼ੀ ਰਹਿ ਗਈ ਹੋ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਈ ਵਾਰ ਜਦੋਂ ਕਿਸੇ ਚੀਜ਼ ਦਾ ਪਤਾ ਨਹੀਂ ਹੁੰਦਾ ਤਾਂ ਜੇ ਕੋਈ ਦੱਸ ਜੇ ਜਾਂ ਪੁੱਛ ਲੈਣਾ ਵੀ ਬੈਸਟ ਹੁੰਦਾ ਹੈ, ਹਨਾ। ਲੇਕਿਨ ਜਿਹਨੂੰ ਆਪਾਂ ਪੁੱਛਦੇ ਆ ਨਾ, ਉਸ ਬੰਦੇ ਨੂੰ ਵੀ ਅੱਜ ਕੱਲ੍ਹ ਮਾਣ ਹੋ ਜਾਂਦਾ ਵੀ ਪਤਾ ਨਹੀਂ ਸਾਰੀ ਚੀਜ਼ਾਂ ਦਾ ਮੈਨੂੰ ਹੀ ਪਤਾ ਹੈ। ਤੇ ਭਵਜੋਤ ਦੇ ਪਾਪਾ ਆਏ ਤੇ ਥੋੜਾ ਜਿਹਾ ਅੰਦਰ ਵੜ ਕੇ ਵਾਪਸ ਮੁੜ ਗਏ ਆ। ਤੇ ਲੋ ਜੀ, ਇੱਕ ਪਾਸੇ ਆਪਣਾ ਧਨੀਆ, ਸਬਜ਼ੀ ਹੋ ਗਈ ਤੀ ਬਣ ਕੇ ਰੈਡੀ। ਤੇ ਹੁਣ ਆਪਾਂ ਪਾਵਾਂਗੇ, ਸੌਰੀ, ਸਬਜ਼ੀ ਤਾਂ ਹਲੇ ਬਣ ਰਹੀ ਹੈ, ਮੈਂ ਪਹਿਲਾਂ ਹੀ ਕਹਿਤਾ ਕਿ ਬਣ ਕੇ ਹੋ ਗਈ ਰੈਡੀ। ਇਹ ਧਰੀ ਹੋਈ ਹੈ ਮੇਰੀ, ਧਨੀਆ ਕੱਟ ਕੇ ਧਰਿਆ, ਉਹ ਦਿਖਾਇਆ ਤੁਹਾਨੂੰ ਫਿਲਹਾਲ। ਤੇ ਇੱਕ ਪਾਸੇ ਬਣਾਵਾਂਗੀ ਮੈਂ ਰੋਟੀ, ਇੰਨੇ ਕੁੱਕਰ ਨੂੰ ਲੱਗ ਰਹੀਆਂ ਸੀਟੀਆਂ ਸਬਜ਼ੀ ਦੀਆਂ। ਤੇ ਸਵੇਰ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਬੱਚਿਆਂ ਕੇ ਟਿਫਨ ਲੈ ਕੇ ਜਾਣੇ ਆ ਬੱਚਿਆਂ ਨੇ ਆਪਣੇ ਆਪਣੇ, ਔਰ ਮੇਰੇ ਹਸਬੈਂਡ ਵੀ ਟਿਫਨ ਲੈ ਕੇ ਜਾਂਦੇ ਆ। ਜੇ ਮੈਂ ਸਬਜ਼ੀ ਰਾਤ ਨੂੰ ਬਣਾਨੀ ਹੈ ਨਾ, ਰਾਤ ਨੂੰ ਖਰਾਬ ਹੋ ਜਾਂਦੀ ਹੈ ਦੁਪਹਿਰ ਤੱਕ ਸਬਜ਼ੀ, ਕਿਉਂਕਿ ਬਾਹਰ ਧੁੱਪ 'ਚ ਗੱਡੀ ਖੜਦੀ ਹੈ ਨਾ, ਇਸ ਕਰਕੇ। ਤੇ ਇਸ ਕਰਕੇ ਮੈਂ ਤਾਂ ਤਾਜ਼ੀ ਸਬਜ਼ੀ ਬਣਾਨੀ ਹੈ ਸਵੇਰੇ ਟਿਫਨਾਂ ਜੋਗੀ। ਤੇ ਲੋ ਜੀ, ਸਬਜ਼ੀ ਬਣ ਚੁੱਕੀ ਹੈ। ਮੈਂ ਸੋਚਿਆ ਚਲੋ ਕੁੱਕਰ ਖੋਲ ਕੇ ਦਿਖਾਵਾਂ। ਤੇ ਹੁਣ ਆਪਾਂ ਉੱਪਰ ਪਾਵਾਂਗੇ ਧਨੀਆ, ਜੋ ਕਿ ਮੈਂ ਆਲਰੇਡੀ ਕੱਟ ਕੇ ਰੱਖਿਆ ਹੋਇਆ ਤਾ। ਤੇ ਲੋ ਜੀ, ਧਨੀਆ ਪਾ ਕੇ ਵਾਕਈ ਡਿਲੀਸ਼ੀਅਸ ਲੱਗ ਰਹੀ ਹੈ ਸਬਜ਼ੀ। ਤੇ ਦੇਖੋ ਜੀ, ਵਾਕਈ ਜਿਵੇਂ ਮੁਰਗਾ ਨਹੀਂ ਬਣਿਆ ਹੁੰਦਾ, ਉਦਾਂ ਦੀ ਗ੍ਰੇਵੀ ਲੱਗ ਰਹੀ ਹੈ ਬਿਲਕੁਲ। ਜੋਤ ਕਹਿੰਦੀ, "ਮੰਮਾ, ਮੇਰੇ ਟਿਫਨ 'ਚ ਨਾ ਪਾਇਓ, ਮੇਰੀ ਸਹੇਲੀਆਂ ਕਹੂੰਗੀਆਂ ਕਿ ਮੁਰਗੇ ਕੀ ਸਬਜ਼ੀ ਲੈ ਕੇ ਆਈ ਹੈ।" ਤੇ ਚਲੋ ਜੀ, ਟਿਫਨ ਕਰ ਦਿਆ ਤਿਆਰ ਮੈਂ, ਜੋਤ ਐਂਡ ਰੂਪ ਕਾ ਤਿਆਰ ਕਰਕੇ ਦੇ ਆਈ। ਤੇ ਹੁਣ ਭਵਜੋਤ ਕੇ ਪਾਪਾ ਗਏ ਆ, ਬੱਚੇ ਵੀ ਹੋ ਗਏ ਰੈਡੀ ਸਕੂਲ ਲਈ। ਲੋ ਜੀ, ਬੱਚੇ ਜਾ ਰਹੇ ਆ ਸਕੂਲ ਔਰ ਗੇਟ ਗੂਟ ਖੋਲੀਏ ਆਪਾਂ। ਇੱਧਰ ਚੱਲ ਰਿਹਾ ਚੁਪਹਿਰਾ ਸਾਹਿਬ, ਚੱਲਦੀ ਹੈ ਜੀ ਬੱਚੇ ਕੇ। ਰੂਪ ਕਾ ਬੈਗ ਰਹਿ ਗਿਆ, ਜੋਤ ਆਪਣਾ ਲੈ ਗਈ। ਰੂਪ ਕਾ ਬੈਗ ਲੈ ਪੁੱਤ, ਪਿੱਛੇ ਹੀ ਰੱਖ ਦਾਂ ਦੀਦੀ ਕੇ ਪਾਸ। ਹਾਂ, ਅੱਗੇ ਰੱਖਣਾ। ਲੈ ਫੜ।
ਠੀਕ ਹੈ। ਲੋ ਜੀ, ਹੁਣ ਖੋਲ੍ਹ ਦਈਏ ਆਪਾਂ ਗੇਟ, ਕਿਉਂਕਿ ਜਾਣ ਲੱਗੇ ਆ ਜੀ ਮੇਰੇ ਹਸਬੈਂਡ ਵੀ ਔਰ ਬੱਚੇ ਵੀ, ਤੇ ਗੇਟ ਖੋਲ੍ਹ ਦਿੰਨੇ ਆ ਤੇ ਫਿਰ ਆਪਾਂ ਜੋ ਬਾਕੀ ਦੇ ਕੰਮ ਪੈਂਡਿੰਗ ਪਏ ਆ ਮੇਰੇ ਅੰਦਰ, ਉਹ ਕਰਨੇ ਆ ਜੀ। ਫਿਰ ਮੈਂ ਪਹਿਲਾਂ ਆਪਾਂ ਇਹਨਾਂ ਨੂੰ ਜਾਣ ਦਿੰਨੇ ਆ, ਜਿਨ੍ਹਾਂ ਨੇ ਜਾਣਾ ਹੈ, ਸਕੂਲ ਵੀ ਜਾਣਾ ਬੱਚਿਆਂ ਨੇ ਤੇ ਹਸਬੈਂਡ ਨੇ ਆਪਣੇ ਆਫਿਸ ਜਾਣਾ ਹੈ। ਯੋ ਲਸਣ ਕਿਹਨੇ ਗੇਰਿਆ ਜੋਤ? ਪੁੱਛੀਂ ਪਾਪਾ ਨੂੰ, ਪੁੱਛੀਂ ਪਾਪਾ ਨੂੰ। ਆਪਣਾ। ਉਰੇ ਨਾ ਲਸਣ ਕੀ ਪੋਥੀ ਜੀ ਗੇਰੀ ਹੋਈ ਤੀ, ਮੈਂ ਕਿਹਾ ਪਤਾ ਨਹੀਂ ਕਿਹਨੇ ਗੇਰਿਆ, ਲਸਣ ਖੰਡਾਇਆ, ਬਸ ਉਹੀ ਪੁੱਛ ਰਹੀ ਤੀ ਮੈਂ। ਤੇ ਭਵਜੋਤ ਦੇ ਪਾਪਾ ਵੀ ਚਲੇ ਗਏ, ਬੱਚੇ ਵੀ ਚਲੇ ਗਏ। ਹੁਣ ਟੈਨਸ਼ਨ ਹੋਊਗੀ ਮੇਰੇ ਅਸਲੀ ਕੰਮ ਦੀ, ਕਿਉਂਕਿ ਅੰਦਰ ਭਾਂਡੇ ਪਏ ਆ ਜੀ ਬਹੁਤ ਜ਼ਿਆਦਾ ਮਾਂਜਣ ਵਾਲੇ, ਝਾੜੂ ਪੋਚਾ ਪਿਆ ਮੇਰਾ ਬਹੁਤ ਜ਼ਿਆਦਾ ਲਾਣ ਵਾਲਾ, ਕਿਉਂਕਿ ਕੱਲ੍ਹ ਅਸੀਂ ਵਿਆਹ ਚਲੇ ਗਏ ਤੇ ਚੰਗੀ ਤਰ੍ਹਾਂ ਲਾਇਆ ਨਹੀਂ ਹੈਗਾ। ਕੁਛ ਏਸੀ ਸਰਵਿਸ ਕਰੀ ਹੈ, ਤਾਂ ਕਰਕੇ ਖਲਾਰਾ ਜਿਹਾ ਪਿਆ ਪਿਆ ਤਾ। ਜਸਟ ਮਿਲਦੇ ਆ ਆਪਾਂ ਹਨਾ ਥੋੜ੍ਹੀ ਦੇਰ ਤੱਕ, ਪਹਿਲਾਂ ਕੰਮ ਧੰਦੇ ਨਿਬੇੜ ਲੈਂਦੇ ਆ ਸਾਰੇ, ਝਾੜੂ ਪੋਚਾ, ਬਰਤਨ ਵਗੈਰਾ, ਭਾਂਡੇ ਵਗੈਰਾ। ਮਿਲਦੇ ਆ ਜੀ ਥੋੜ੍ਹੀ ਦੇਰ ਤੱਕ ਹਨਾ, ਕੰਮ ਨਿਬੇੜ ਲਈਏ ਪਹਿਲਾਂ ਆਪਾਂ। ਚਲੋ ਜੀ, ਜਸਟ ਸਾਰਾ ਕੰਮ ਧੰਦਾ ਹੋ ਗਿਆ ਮੇਰਾ ਫਿਨਿਸ਼ ਔਰ ਜਸਟ ਵਿਹਲੀ ਹੋਈ ਆ ਮੈਂ ਤੇ ਟਾਈਮ ਹੋ ਗਿਆ ਜੀ 11:30 ਵਜੇ ਦਾ। ਫਿਲਹਾਲ ਫ੍ਰੀ ਹਾਂ ਮੈਂ। ਬੱਚੇ ਚਲੇ ਗਏ ਤੇ ਸਕੂਲ। ਸਵੇਰੇ ਤੁਹਾਨੂੰ ਪਤਾ ਹੀ ਹੈ ਕਿੰਨਾ ਕੰਮ ਧੰਦਾ ਹੁੰਦਾ ਹਨਾ, ਉੱਠ ਕੇ ਕਦੇ ਇਹ ਕਰੋ, ਉਹ ਕਰੋ। ਤੇ ਇਹ ਆ ਗਈ ਜੀ ਮੇਰੀ ਪ੍ਰੋਪਰ ਸੀਟ। ਜਦੋਂ ਮੇਰਾ ਵੀਡੀਓ ਐਂਡ ਹੁੰਦਾ ਤੇ ਮੈਂ ਗੱਲਬਾਤ ਕਰਦੀ ਹੁੰਨੀ ਹੈ ਇਸ ਸੀਟ ਤੇ ਬਹਿ ਕੇ ਆਪਣੀ ਤੇ, ਹਨਾ। ਉਰੇ ਆਰਾਮ ਨਾਲ ਬਹਿ ਜਾਂਦੇ ਆ, ਕਿਸੇ ਦੀ ਆਵਾਜ਼ ਨਹੀਂ ਆਉਂਦੀ, ਨਾ ਇੱਧਰੋਂ ਆਵਾਜ਼ ਆਉਂਦੀ ਹੈ ਤੇ ਨਾ ਉੱਧਰੋਂ ਆਵਾਜ਼ ਆਉਂਦੀ ਹੈ, ਹਨਾ। ਤੇ ਦੋਵੇਂ ਪਾਸੇ ਸੇਫ ਹੈ। ਔਰ ਚਲੋ ਜੀ, ਬੱਚੇ ਗਏ ਸਕੂਲ, ਬੱਚੇ ਆਉਂਗੇ ਮੇਰੇ 2 ਵਜੇ ਔਰ ਮੇਰੇ ਹਸਬੈਂਡ ਆਏਂਗੇ 3-4 ਵਜੇ, ਕਿਉਂਕਿ ਟਾਈਮ ਲੱਗ ਜੂਗਾ, ਹਨਾ। ਤੇ ਅੱਜ ਕੰਮ ਬਹੁਤ ਜ਼ਿਆਦਾ ਇਹਨਾਂ ਨੂੰ ਵੀ। ਤੇ ਮੇਰੇ ਨੇਲ ਪੇਂਟ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ। ਕੱਲ੍ਹ ਮੈਂ ਨਾ ਵਿਆਹ ਗਈ ਤੀ ਨਾ, ਤੇ ਉਹ ਸੂਟ ਦੇ ਅਕੋਰਡਿੰਗ ਨਾ ਆਪਣੀ ਨੇਲ ਪੇਂਟ ਲਾ ਕੇ ਗਈ ਤੀ। ਇਹ ਕਲਰ ਹੈ ਮੇਰੀ ਨੇਲ ਪੇਂਟ ਦਾ, ਦੇਖੋ। ਤੇ ਇੱਧਰ ਵੀ ਲਗਾਈ ਹੋਈ ਹੈ, ਇਹ ਦੇਖੋ। ਇੱਧਰ ਮੇਰੀ ਥੋੜ੍ਹੀ ਜਿਹੀ ਉਤਰ ਗਈ, ਕਿਉਂਕਿ ਮੈਂ ਬਰਤਨ ਵਗੈਰਾ ਸਾਫ਼ ਕਰੇ ਆ ਨਾ, ਔਰ ਥੋੜ੍ਹਾ ਜਿਹਾ ਕੱਪੜਾ ਵਾਸ਼ ਕਰਿਆ ਤਾ ਕੋਈ, ਉਹਦੇ ਨਾਲ ਉਤਰ ਗਈ ਥੋੜ੍ਹੀ ਜਿਹੀ। ਤੇ ਬਾਕੀ ਕੱਪੜੇ ਮੇਰੇ ਪਏ ਆ ਧੋਣ ਵਾਲੇ, ਜੋ ਵਿਆਹ ਵਗੈਰਾ ਦੇਖਿਆ ਤਾ। ਅੱਜ ਨਹੀਂ ਮੈਂ ਧੋਏ ਹੈਗੇ, ਇਕੱਠੇ ਕਰਤੇ, ਕੱਲ੍ਹ ਨੂੰ ਧੋਵਾਂਗੀ, ਕਿਉਂਕਿ ਕੱਲ੍ਹ ਨੂੰ ਡਰੈਸ ਵੀ ਹੋ ਜਾਏਗੀ ਭਵਜੋਤ ਕੇ ਪਾਪਾ ਕੀ। ਇਕੱਠੀ ਉਹ ਮਸ਼ੀਨ ਤਾਂ ਲਗਾਣੀ ਹੈ ਹਨਾ, ਇਕੱਠੇ ਹੀ ਧੋ ਦੇਣੀ ਹੈ ਫਿਰ ਆਪਾਂ ਨੇ। ਤੇ ਅੱਜ ਇਸ ਕਰਕੇ ਨਹੀਂ ਮੈਂ ਕੱਪੜੇ ਧੋਏ, ਨਹੀਂ ਕੱਪੜੇ ਤਾਂ ਬਹੁਤ ਹੋਏ ਹੋਏ ਤੇ। ਤੇ ਫਰੈਂਡਸ, ਇੱਕ ਗੱਲ ਇਹ ਹੈ ਕਿ ਮੇਰੇ ਨਾ ਜੋ ਚੈਨਲ ਹੈ ਨਾ, ਚੈਨਲ ਤੇ ਵਿਊ ਬਹੁਤ ਘੱਟ ਰਹੇ ਆ, ਪਤਾ ਨਹੀਂ ਕਿਉਂ ਵਿਊ ਘੱਟ ਰਹੇ ਆ। ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਮੇਰੇ ਵਿਊ ਕਿਉਂ ਘੱਟ ਹੋ ਰਹੇ ਆ, ਹਨਾ। ਤੇ ਦੱਸਿਓ ਜੀ। ਤੇ ਬਾਕੀ ਪਤਾ ਨਹੀਂ ਕਿਉਂ ਹੋ ਰਹੇ ਆ ਘੱਟ। ਚਲੋ ਵਾਹਿਗੁਰੂ ਦੀ ਕਿਰਪਾ ਆ, ਕਦੇ ਘਟਦੇ ਆ, ਕਦੇ ਵੱਧਦੇ ਆ, ਇਹ ਤਾਂ ਹੁੰਦਾ ਰਹਿੰਦਾ ਸਿਲਸਿਲਾ। ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਸਾਲ 2 ਸਾਲ ਲੱਗ ਜੂਗਾ ਹੋਰ ਚੈਨਲ ਪ੍ਰੋਗਰੈਸ ਹੋਣ ਨੂੰ, ਲੇਕਿਨ ਆਪਾਂ ਹਿੰਮਤ ਨਹੀਂ ਹਾਰਦੇ, ਮਿਹਨਤ ਕਰਨੀ ਨਹੀਂ ਛੱਡਦੇ ਤੇ ਵਾਹਿਗੁਰੂ ਦੀ ਕਿਰਪਾ ਹੈ, ਹਨਾ।
ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬੱਚੇ ਮੇਰੇ ਆਲਰੇਡੀ ਸਕੂਲ ਜਾ ਚੁੱਕੇ ਆ। ਤੇ ਸਵੇਰੇ ਬਣਾਈ ਤੀ ਮੈਂ ਕਟਹਲ ਦੀ ਸਬਜ਼ੀ, ਬਣਾਈ ਤਾਂ ਵਧੀਆ ਤੀ, ਐਨ ਵਧੀਆ ਬਣੀ ਹੈ, ਲੇਕਿਨ ਥੋੜਾ ਜਿਹਾ ਨਮਕ ਪੈ ਗਿਆ ਮੇਰੇ ਤੋਂ ਜ਼ਿਆਦਾ। ਤੇ ਕਮੈਂਟ ਕਰਕੇ ਦੱਸਿਓ ਵੀ ਨੂਣ ਘੱਟ ਕਿਵੇਂ ਕਰਾਂ ਮੈਂ ਆਪਣੀ ਸਬਜ਼ੀ ਚੋਂ। ਤੇ ਇੱਕ ਸਲਾਹ ਹੈ ਕਿ ਮੈਂ ਟਮਾਟਰ ਔਰ ਪਿਆਜ਼ਾਂ ਦਾ ਦੁਬਾਰਾ ਤੜਕਾ ਲਾ ਕੇ ਨਾ ਤੇ ਥੋੜੀ ਜਿਹੀ ਗ੍ਰੇਵੀ ਬਣਾ ਕੇ ਵਿੱਚ ਐਡ ਕਰਦਾਂ, ਨਮਕ ਘੱਟ ਜਾਏਗਾ, ਹਨਾ। ਤੇ ਬਾਕੀ ਤੁਸੀਂ ਦੱਸੋ ਮੈਨੂੰ ਵੀ ਕਿਹੜਾ ਢੰਗ ਹੋ ਸਕਦਾ, ਕਿਉਂਕਿ ਥੋੜਾ ਜਿਹਾ ਨਮਕ ਪੈ ਗਿਆ, ਨਹੀਂ ਬੱਚਿਆਂ ਨੇ ਖਾਣੀ ਨਹੀਂ। ਔਰ ਸਵੇਰੇ ਸਲਾਹ ਹੈ ਕਿ ਮੈਂ ਨਮਕੀਨ ਚੌਲ ਬਣਾਵਾਂ, ਕਿਉਂਕਿ ਚਾਵਲ ਮੇਰੇ ਕੋਲ ਬਹੁਤ ਪਏ ਹੈ, ਕਿਉਂਕਿ ਮੈਂ ਨਾਨੀ ਕੋਲ ਗਈ ਤੀ ਨਾ, ਮੇਰੀ ਮੰਮੀ ਕੋਲ, ਆਪਣੇ ਪੇਕੇ ਘਰ ਗਈ ਤੀ, ਉਹਨਾਂ ਨੇ ਮੈਨੂੰ ਚੌਲ ਚੁਕਾਤੇ ਬਹੁਤ ਜ਼ਿਆਦਾ, ਤੇ ਕਿਉਂਕਿ ਉਹਨਾਂ ਦੇ ਆਏ ਹੋਏ ਤੇ। ਔਰ ਹੁਣ ਜੇ ਆਪਾਂ ਖਾਵਾਂਗੇ ਤਾਂ ਖਾ ਖਾ ਕੇ ਮੁੱਕਣੇ ਆ ਚੌਲ, ਨਹੀਂ ਇੱਦਾਂ ਤਾਂ ਮੁੱਕਣੇ ਹੀ ਨਹੀਂ ਹੈਗੇ, ਹਨਾ। ਤੇ ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਕਟਹਲ ਦੀ ਸਬਜ਼ੀ ਮੈਂ ਕਈ ਦਿਨਾਂ ਬਾਅਦ ਬਣਾਈ ਹੈ, ਮੈਨੂੰ ਆਏਂ ਤਾਂ ਵੀ ਚਲੋ ਬਣ ਗਈ, ਬਟ ਨਮਕ ਪੈ ਗਿਆ ਔਰ ਇੰਨੇ ਮਨ ਕਰਮ ਗੈਲ ਬਣਾਈ ਤੀ ਨਾ ਬਹੁਤ ਜ਼ਿਆਦਾ। ਤੇ ਲਾਈਟ ਵੀ ਜਾ ਚੁੱਕੀ ਹੈ, ਕਿਉਂਕਿ ਕੋਰਨਰ ਮੱਛੀਆਂ ਵਾਲਾ ਬੰਦ ਹੋ ਗਿਆ, ਕਿਉਂਕਿ ਲਾਈਟ ਜਾ ਚੁੱਕੀ ਹੈ। ਤੇ ਚਲੋ ਜੀ, ਬਾਏ, ਗੱਲਾਂ ਮੁੱਕਣੀਆਂ ਨਹੀਂ, ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਕੇ ਲਈ ਬਾਏ ਬਾਏ।